ਕੋਈ ਨਹੀਂ, ਜਾਣ ਦਿਓ।
ਆਇਆ ਜੀ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਪਹਿਲਾਂ ਤਾਂ ਫਤਿਹ ਬੁਲਾਣਾ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਨਵ ਨਿਰਮਾਣ ਸੋਸਾਇਟੀ ਐਨਜੀਓ ਵੱਲੋਂ ਸਾਡੇ ਚੇਅਰਮੈਨ ਸਾਹਿਬ ਅਰੁਣ ਮਹਾਜਨ ਜੀ ਦਾ ਉਪਰਾਲਾ ਤੇ ਜਿਹੜੀ ਆਪਣਾ ਹੋਸਪਿਟਲ ਵਾਲੇ ਨੇ, ਆਪਣਾ ਨਿਊ ਲਾਈਫ ਹੋਸਪਿਟਲ ਵਾਲੇ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਕਿ ਜਿਹੜੇ ਪਿੰਡ ਗੱਗੋਮਾਹਲ ਵਿਖੇ ਫ੍ਰੀ ਕੈਂਪ ਲਗਾਇਆ ਦਵਾਈਆਂ ਦਾ, ਕਿਉਂਕਿ ਜਿਹੜੇ ਲੋਕ ਨੂੰ ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ ਉੱਪਰ ਇਸ ਵੱਡੇ ਉਪਰਾਲੇ ਦੀ, ਜਿਹੜੀ ਦਵਾਈਆਂ ਦੀ ਸਹਾਇਤਾ ਇਹ ਬਹੁਤ ਜ਼ਰੂਰੀ ਹੈ ਕਿ ਕਰਨੀ ਚਾਹੀਦੀ ਹੈ। ਜਿਹਦੇ ਵਿੱਚ ਸਾਡੇ ਸਰਪੰਚ ਸਾਹਿਬ ਸਰਦਾਰ ਸੁਰਜੀਤ ਸਿੰਘ ਜੀ ਪੰਨੂ ਗੱਗੋਮਾਹਲ ਤੋਂ, ਮੈਡਮ ਸਰੂਤੀ ਵਰਮਾ ਜੀ ਅੰਮ੍ਰਿਤਸਰ ਤੋਂ ਤੇ ਬਾਕੀ ਸਾਰੇ ਜਿਹੜੀ ਟੀਮ ਹੈ, ਡਾਕਟਰ ਸਾਹਿਬ ਦੀ ਟੀਮ ਆਈ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਇਹ ਮੈਡੀਕਲ ਦਾ ਕੈਂਪ ਹੈ, ਇਹ ਬਹੁਤ ਜ਼ਰੂਰੀ ਹੁੰਦਾ ਹੈ। ਇਹੋ ਜਿਹੀ ਸਹਾਇਤਾ ਦੇਣੀ ਬਹੁਤ ਜ਼ਰੂਰੀ ਹੈ। ਹੋਰ ਵੀ ਸਾਡੇ ਵੱਲੋਂ ਜਿਹੜੇ ਕੋਈ ਉਪਰਾਲੇ ਕੀਤੇ ਜਾਣਗੇ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਇੱਥੇ ਰਾਸ਼ਨ ਦੀ ਲੋੜ ਵੀ ਹੈ, ਗਮ ਬੂਟ ਹੈਗੇ, ਉਹਨਾਂ ਦੀ ਲੋੜ ਹੈ, ਕਿਉਂਕਿ ਜਦੋਂ ਆਪਾਂ ਪਾਣੀ ਵਿੱਚ ਜਾਣਾ ਹੈਗਾ, ਉਦੋਂ ਲੋਕਾਂ ਦੇ ਪੈਰ ਬਹੁਤ ਜ਼ਿਆਦਾ ਖਰਾਬ ਹੁੰਦੇ ਆ, ਕਿਉਂਕਿ ਮੈਂ ਤਾਂ ਆਪ ਫੀਲਡ ਏਰੀਆ 'ਚ ਰਿਹਾ ਹੈਗਾ, ਕੰਮ ਕੀਤਾ ਹੋਇਆ ਹੈ। ਤੇ ਇਸ ਕਰਕੇ ਉਹ ਵੀ ਬੜੀ ਜ਼ਰੂਰਤ ਹੈ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਉਹ ਵੀ ਉਪਰਾਲਾ ਕਰਾਂਗੇ। ਬਾਕੀ ਜਿੰਨੇ ਵੀ ਕਿਸ ਤਰ੍ਹਾਂ ਦੀ ਲੋੜ ਹੋਏਗੀ, ਪਿੰਡ ਵਾਸੀਆਂ ਨੂੰ ਸਾਡਾ ਕੰਟੈਕਟ ਹੈਗਾ, ਨੰਬਰ ਹੈਗੇ ਪੰਨੂ ਸਾਹਿਬ ਦਾ, ਤੇ ਅਸੀਂ ਜੋ ਵੀ ਉਪਰਾਲਾ ਕਰਾਂਗੇ, ਮੈਡਮ ਜੀ ਨਾਲ ਨੇ ਵਰਮਾ ਜੀ, ਤੇ ਅਸੀਂ ਪੂਰਾ ਉਪਰਾਲਾ ਕਰਾਂਗੇ। ਇੰਨੇ ਸ਼ਬਦਾਂ ਦੇ ਨਾਲ ਖਿਮਾ ਚਾਹੁੰਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਮੈਂ ਸੁਰਭੀ ਵਰਮਾ। ਅੱਜ ਅਸੀਂ ਇੱਥੇ ਪਿੰਡਾਂ ਵਿੱਚ ਗੱਗੋਮਾਹਲ ਪਿੰਡ 'ਚ ਪਹੁੰਚੇ ਹਾਂ ਔਰ ਮੈਂ ਇੱਕ ਹਫ਼ਤੇ ਤੋਂ ਪਿੰਡਾਂ ਦਾ ਸਰਵੇ ਔਰ ਜੋ ਵੀ ਪਰਮਾਤਮਾ ਦੀ ਕਿਰਪਾ ਨਾਲ ਜੋ ਹੈਲਪ ਹੋ ਸਕਦੀ ਹੈ, ਮੈਂ ਕਰ ਰਹੀ ਹਾਂ। ਔਰ ਕਈ ਜਗ੍ਹਾ ਤੇ ਮੈਂ ਕਾਫੀ ਘਰ ਵੀ ਦੇਖੇ ਨੇ, ਅਡਾਪਟ ਕੀਤੇ ਆ, ਕਿਹਾ ਉਹਨਾਂ ਨੂੰ ਕਿ ਆਫਟਰ ਬਰਸਾਤ ਅਸੀਂ ਕਰਾਂਗੇ ਸਾਰੇ ਮਿਲ ਜੁਲ ਕੇ ਉਹਨਾਂ ਦੀ ਰਿਪੇਅਰ। ਔਰ ਅੱਜ ਜਿਹੜਾ ਸਾਡਾ ਕੈਂਪ ਲਗਾਇਆ ਗਿਆ ਹੈ ਡਾਕਟਰ ਸਾਹਿਬ ਵੱਲੋਂ, ਔਰ ਅਸੀਂ ਸਾਰੇ ਮਿਲ ਜੁਲ ਕੇ ਅੱਗੇ ਵੀ ਕਰਾਂਗੇ। ਔਰ ਜਿਸ ਤਰ੍ਹਾਂ ਕਿ ਅੱਜ ਹੀ ਗੱਲ ਹੋਈ, ਸਰਪੰਚ ਸਾਹਿਬ ਨੇ ਦੱਸਿਆ ਕਿ ਗਮ ਬੂਟਸ ਦੀ ਲੋੜ ਹੈ, ਤੇ ਮੈਂ ਇਹਨਾਂ ਨੂੰ ਅੱਜ ਕਿਹਾ ਕਿ ਤੁਸੀਂ ਮੈਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤੇ ਅਸੀਂ ਖੁਦ ਗਮ ਬੂਟਸ ਜਿਹੜੇ ਨੇ ਪਾਣੀ ਵਿੱਚ ਜਿਹੜੇ ਕਿਸਾਨ ਜਾ ਰਹੇ ਨੇ ਜਾਂ ਲੋਕ ਜਾ ਰਹੇ, ਉਹਨਾਂ ਨੂੰ ਬਿਮਾਰੀਆਂ ਹੋ ਰਹੀਆਂ, ਉਹਦੇ ਲਈ ਅਸੀਂ ਜ਼ਰੂਰ ਮੈਂ ਮਦਦ ਕਰਾਂਗੀ। ਔਰ ਜੋ ਵੀ ਅੱਜ ਇਹ ਸਾਡਾ ਕੈਂਪ ਲਗਾਇਆ ਡਾਕਟਰ ਸਾਹਿਬ ਨੇ ਜਿਹੜਾ ਦਵਾਈਆਂ ਦਾ ਵੀ, ਔਰ ਅੱਜ ਮੈਂ ਇੱਥੇ ਆਈ ਹਾਂ ਤੇ ਉਹਦੇ ਲਈ ਮੈਂ ਇਹੀ ਕਹਾਂਗੀ ਕਿ ਸਾਰੇ ਹੀ ਲੋਕ ਥੋੜਾ ਥੋੜਾ ਕੰਟਰੀਬਿਊਟ ਕਰਨ, ਜਿਹਦੇ ਨਾਲ ਕਿ ਸਾਨੂੰ ਸਾਰਿਆਂ ਨੂੰ ਖੁਦ ਨੂੰ ਵੀ ਇੱਕ ਸੰਤੁਸ਼ਟੀ ਮਿਲਦੀ ਹੈ ਕਿ ਅਸੀਂ ਇੱਕ ਹਿਊਮੈਨਿਟੀ ਲਈ ਕੁਝ ਕਰ ਰਹੇ ਹਾਂ। ਔਰ ਕਾਫੀ ਲੋਕਾਂ ਨੂੰ ਇਸ ਚੀਜ਼ ਲਈ ਅੱਗੇ ਵੀ ਮੈਂ ਕੀਤਾ ਹੈ ਔਰ ਲੋਕ ਬਹੁਤ ਅੱਛਾ ਸੇਵਾ ਦਾ ਆਪਣਾ ਭਾਵ ਦਿਖਾ ਰਹੇ ਹੈ। ਤੇ ਇਹਦੇ ਨਾਲ ਹੀ ਮੈਂ ਸਾਰਿਆਂ ਨੂੰ ਇਹੀ ਅਪੀਲ ਵੀ ਕਰਦੀ ਹਾਂ ਕਿ ਉਹ ਜ਼ਰੂਰ ਇਹਦੇ ਵਿੱਚ ਆਪਣਾ ਥੋੜਾ ਥੋੜਾ ਜਿੰਨਾ ਕੋਈ ਹੋ ਸਕਦਾ ਕਰ ਸਕਦਾ, ਉਹਦਾ ਯੋਗਦਾਨ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ।
ਮੈਂ ਅਰੁਣ ਮਹਾਜਨ, ਚੇਅਰਮੈਨ ਐਨਜੀਓ ਨਵ ਨਿਰਮਾਣ ਸੋਸਾਇਟੀ। ਅੱਜ ਗੱਗੋਮਾਹਲ ਪਿੰਡ ਦੇ ਵਿੱਚ ਸਾਡੇ ਸੁਰਜੀਤ ਸਿੰਘ ਪੰਨੂ, ਉਹਨਾਂ ਦੇ ਬੇਟੇ ਮੰਗਲ ਜੀ ਦੇ ਸੰਯੋਗ ਦੇ ਨਾਲ ਅਸੀਂ ਇੱਥੇ ਹੜ੍ਹ ਪੀੜਤਾਂ ਦਾ ਜਿਹੜਾ ਕੈਂਪ ਆਇਆ, ਉੱਥੇ ਅਸੀਂ ਕੈਂਪ ਲਾਇਆ ਵਾ। ਮੈਂ ਦੱਸਣਾ ਚਾਹੁੰਦਾ ਵਾਂ ਕਿ ਸਾਡੇ ਨਿਊ ਲਾਈਫ ਹੋਸਪਿਟਲ ਤੇ ਡਾਕਟਰ ਐਮਡੀ ਪ੍ਰਭਜੋਤ ਸਿੰਘ ਦੇ ਸੰਯੋਗ ਦੇ ਨਾਲ ਅਸੀਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਕੈਂਪ ਲਗਾ ਰਹੇ ਹਾਂ, ਇੱਕ ਦਿਨ ਛੱਡ ਕੇ ਹੁਣ ਲਗਾ ਰਹੇ ਹੈਗੇ ਹਾਂ। ਜਿਹੜਾ ਮਾਹੌਲ ਹੈ, ਜਿਹੜੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਬੀਤਣਾ ਵਾ, ਕੁਝ ਬਿਮਾਰੀਆਂ ਵੀ ਫੈਲਣ ਦਾ ਖਤਰਾ, ਜਿਹਦੇ ਲਈ ਸਾਡਾ ਸਾਰਾ ਪ੍ਰਸ਼ਾਸਨ ਵੀ ਲੱਗਿਆ ਹੋਇਆ ਵਾ। ਉੱਥੇ ਸਾਡੀਆਂ ਐਨਜੀਓ ਦੀਆਂ ਟੀਮਾਂ ਵੀ ਹੁਣ ਜਿਹੜੀ ਜ਼ਿਆਦਾ ਜ਼ਰੂਰਤ ਹੈ ਇੱਥੇ ਮੈਡੀਕਲ ਫੈਸਿਲਿਟੀਆਂ ਦੀ ਹੈ, ਇਹਦੇ ਵਿੱਚ ਸਾਡੇ ਐਮਡੀ ਪ੍ਰਭਜੋਤ ਜੀ ਨੇ ਜਿੱਥੇ ਕੈਂਪ ਲਾ ਰਹੇ ਨੇ, ਦਵਾਈਆਂ ਭੇਜ ਰਹੇ ਨੇ, ਸਪੈਸ਼ਲਿਸਟ ਡਾਕਟਰਾਂ ਦੀ ਟੀਮ ਭੇਜ ਰਹੀ ਹੈ, ਉੱਥੇ ਉਹਨਾਂ ਨੇ ਇੱਕ ਕਾਰਡ ਵੀ ਪ੍ਰੋਵਾਈਡ ਕਰਵਾ ਰਹੇ ਨੇ ਕਿ ਇਸ ਕਾਰਡ ਦੇ ਲੈ ਕੇ ਜਦੋਂ ਵੀ ਉਹਨਾਂ ਦੇ ਹੋਸਪਿਟਲ ਦੇ ਵਿੱਚ ਕੋਈ ਇੱਥੋਂ ਦਾ ਕੋਈ ਮਰੀਜ਼ ਆਏਗਾ, ਉਹਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾਏਗਾ ਔਰ ਦਵਾਈਆਂ ਵੀ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। ਮੈਂ ਆਪਣੀ ਐਨਜੀਓ ਦੀ ਟੀਮ ਦਾ, ਆਪਣੇ ਜਿਹੜੇ ਅੱਜ ਡਾਕਟਰਾਂ ਦੀ ਟੀਮ ਆਈ ਹੈ ਔਰ ਸਾਡੇ ਪੰਨੂ ਸਰ ਜਿਨ੍ਹਾਂ ਨੇ ਇੱਥੇ ਬੜਾ ਸਹਿਯੋਗ ਕੀਤਾ ਵਾ, ਸਾਡੇ ਮੈਡਮ ਸੁਰਭੀ ਵਰਮਾ ਜੀ, ਸਾਡੇ ਡਾਕਟਰ ਅੰਗਰੇਜ਼ ਸਿੰਘ ਜੀ ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਨੇ, ਔਰ ਨਿਊ ਲਾਈਫ ਹੋਸਪਿਟਲ ਦੀ ਟੀਮ ਜਿਹੜੀ ਇੱਥੇ ਆਪਣਾ ਕੀਮਤੀ ਟਾਈਮ ਕੱਢ ਕੇ ਆਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਮੇਰਾ ਨਾਮ ਸਰਜੀਤ ਸਿੰਘ ਪੰਨੂ, ਪਿੰਡ ਗੱਗੋਮਾਹਲ।
ਅੱਜ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਡੀਕਲ ਕੈਂਪ ਲਗਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਜੀ, ਬਹੁਤ ਵਧੀਆ ਸੇਵਾ ਕਰ ਰਹੇ ਆ ਡਾਕਟਰ ਸਾਹਿਬ ਸਾਡੇ, ਡਾਕਟਰ ਅੰਗਰੇਜ਼ ਜੀ, ਮੈਡਮ ਸੂਰਵੀ ਸ਼ਰਮਾ ਜੀ। ਇਹਨਾਂ ਦਾ ਫੋਨ ਆਇਆ ਸੀ ਵਰਮਾ ਜੀ, ਤੇ ਇਹਨਾਂ ਦਾ ਬਹੁਤ ਵਧੀਆ ਜੀ, ਮਰੀਜ਼ਾਂ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਆ ਤੇ ਇਹ ਸੇਵਾ ਕਰ ਰਹੇ ਆ ਆਣ ਕੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ ਜੋ ਇਹਨਾਂ ਦੇ ਆ ਕੇ ਉਪਰਾਲਾ ਕੀਤਾ, ਬਹੁਤ ਵਧੀਆ ਸ਼ਲਾਘਾਯੋਗ ਹੈ ਜੀ।